jalandhar ਦੇ ਨਕੋਦਰ ਰੋਡ ਤੇ ਉਸ ਵੇਲੇ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਦੋਂ ਇੱਕ ਐਕਟਿਵਾ ਦੀ ਕਾਰ ਦੇ ਨਾਲ ਭਿਆਨਕ ਟੱਕਰ ਹੋ ਗਈ, ਜਿਸ ਦੇ ਵਿੱਚ ਐਕਟਿਵਾ ਦੇ ਪਰਖੱਚੇ ਉੱਡ ਗਏ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਐਕਟਿਵਾ ਬਿਲਕੁਲ ਚਕਨਾਚੂਰ ਹੋ ਗਈ ਹੈ ਅਤੇ ਐਕਟਿਵਾ ਸਵਾਰ ਮਹਿਲਾ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਮਹਿਲਾ ਆਪਣੇ ਭਰਾ ਦੇ ਘਰ ਰੱਖੜੀ ਬੰਨਣ ਦੇ ਵਾਸਤੇ ਜਾ ਰਹੀ ਸੀ। ਇਸ ਦੇ ਭਰਾ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਰੱਖੜੀ ਬੰਨਣ ਤੋਂ ਪਹਿਲਾਂ ਹੀ ਉਸ ਦੀ ਭੈਣ ਦੇ ਨਾਲ ਅਜਿਹਾ ਹਾਦਸਾ ਹੋ ਜਾਵੇਗਾ, ਜਿਸ ਦੀ ਜਾਣਕਾਰੀ ਪਰਿਵਾਰਕ ਮੈਂਬਰਾਂ ਨੇ ਦਿੱਤੀ।
ਸਰ, ਕੀ ਨਾਮ ਹੈ ਆਪਣਾ?
ਗੁਰਜੀਤ ਸਿੰਘ ਜੀ।
ਸਰ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਸ਼ਾਹਕੋਟ ਤੋਂ ਜੀ।
ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਇੱਥੇ, ਤੁਹਾਨੂੰ ਕਿੱਦਾਂ ਇਨਫੋਰਮੇਸ਼ਨ ਮਿਲੀ ਹੈ?
ਇਹ ਮੇਰੇ ਮਾਮੀ ਜੀ ਸੀਗੇ, ਇੱਥੇ ਲਾਗੇ ਪਿੰਡ ਆ ਮੁੱਦਾ ਪੈਂਦਾ, ਰੱਖੜੀਆਂ ਬੰਨਣ ਆਏ ਸੀਗੇ ਤੇ ਸਾਨੂੰ ਫੋਨ ਆਇਆ ਸੀਗਾ ਕਿ ਡੈਥ ਹੋ ਗਈ ਆ ਉਹਨਾਂ ਦੀ, ਸੱਟ ਲੱਗੀ ਆ। ਅਸੀਂ ਨਾਲ ਹੀ ਇੱਥੇ ਪਹੁੰਚ ਗਏ ਵਾਰਦਾਤ ਤੇ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਇਹਨਾਂ ਦੀ ਪੰਜਾਹ ਪਚਵੰਜਾ ਸਾਲ।
ਜਿਹੜੇ ਕਿੱਥੇ ਦੇ ਰਹਿਣ ਵਾਲੇ ਆ?
ਇਹ ਕੋਟਲੀ ਕੰਬੋਜ ਪਿੰਡ ਆ ਲੋਹੀਆਂ ਲਾਗੇ।
ਉੱਥੇ ਹੀ ਮੌਕੇ ਤੇ ਪੁਲਿਸ ਪਹੁੰਚੀ ਤੇ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ।
ਹਾਂਜੀ ਸਰ, ਕੀ ਮਾਮਲਾ ਜਿਹੜਾ ਇੱਥੇ ਹੋਇਆ ਮੁੱਦਾ ਦੇ ਲਾਗੇ?
ਇਹ ਜੀ ਇੱਕ ਲੇਡੀ ਸੀ, ਐਕਟਿਵਾ ਤੇ ਆ ਰਹੀ ਸੀ। ਉਹਨਾਂ ਨੇ ਜਾਣਾ ਸੀ ਵਾਪਸ, ਇੱਥੋਂ ਕੱਟ ਹੈ ਕਿ ਕੱਟ ਤੋਂ ਮੁੜ ਕੇ ਜਾਣਾ ਸੀ ਪਿੱਛੇ। ਪਿੱਛੋਂ ਇੱਕ ਗੱਡੀ ਆ ਰਹੀ ਸੀ, ਉਹਨਾਂ ਨੇ jalandhar ਜਾਣਾ ਸੀ, ਉਹਦੇ ਵਿੱਚ ਆਪਸ ਵਿੱਚ ਐਕਸੀਡੈਂਟ ਹੋ ਗਿਆ ਇਹਨਾਂ ਦਾ। ਲੇਡੀਜ਼ ਜਿਹੜੀ ਆ ਮੌਕੇ ਤੇ ਡੈਥ ਹੋ ਗਈ ਹੈ, ਉਹਨੂੰ ਸਿਵਲ ਹਸਪੀਟਲ ਪਹੁੰਚਾ ਦਿੱਤਾ ਸੀ।
ਸਰ, ਕਿੱਥੇ ਦੇ ਰਹਿਣ ਵਾਲੇ ਆ ਲੇਡੀਜ਼?
ਇਹ ਲੇਡੀਜ਼ ਸ਼ਾਹਕੋਟ ਦੇ ਰਹਿਣ ਵਾਲੇ।
ਤਾਂ ਸਰ, ਜਿਹੜਾ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ, ਗੱਡੀ ਵਾਲਿਆਂ ਨੇ ਅਰੈਸਟ ਵਗੈਰਾ ਕੀਤੀ ਹੈ ਜਾਂ?
ਨਹੀਂ, ਅਜੇ ਫਿਲਹਾਲ ਤਾਂ ਉਹਨਾਂ ਨੂੰ ਲੈ ਗਏ, ਅਜੇ ਅ, ਦੇਖਦੇ ਉਹਨਾਂ ਦੇ ਕੀ ਕਾਰਵਾਈ ਕਰਾਉਣਾ ਚਾਹੁੰਦੇ ਆ, ਕਾਰਵਾਈ ਕਰਦੇ ਆ ਤੇ ਫਿਲਹਾਲ ਹਸਪੀਟਲ ਪਹੁੰਚਾਏ ਸੀ।
ਭੈਣਾਂ ਨੂੰ ਰੱਖੜੀ ਦੇ ਤਿਉਹਾਰ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਹੈ, ਪਰ ਜੋ ਇਸ ਮਹਿਲਾ ਨਾਲ ਵਾਪਰਿਆ, ਇਸ ਨੂੰ ਸੁਣ ਕੇ ਪਰਿਵਾਰਕ ਮੈਂਬਰ ਵੀ ਸਦਮੇ 'ਚ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।